ਅੰਦਰ ਕਰੀਏ।
ਹਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਪਣੀ ਪੁਰਾਣੀ ਨਹਿਰ ਵਾਲੀ ਘਰ ਆਏ ਆ ਤੇ ਚਲੋ ਅੰਦਰ ਚੱਲਦੇ ਹਾਂ। ਆਪਾਂ ਕਿ ਅੱਜ ਗੇੜਾ ਮਾਰ ਕੇ ਆਉਂਦੇ ਹਾਂ, ਕਾਫੀ ਟਾਈਮ ਹੋ ਗਿਆ ਸੀ।
ਆਹ ਕਮਰਾ ਹੁੰਦਾ ਸੀ ਸਾਡਾ।
ਹੂੰ।
ਇੱਧਰ ਕਰਕੇ ਬੈੱਡ ਲੱਗਿਆ ਹੁੰਦਾ ਸੀ, ਇੱਥੇ ਡਰੈਸਿੰਗ ਟੇਬਲ ਸੀ ਤੇ ਇੱਧਰ ਅਲਮਾਰੀ ਹੁੰਦੀ ਸੀਗੀ ਰੱਖੀ, ਤੇ ਇੱਥੇ ਮਾੜਾ ਮੋਟਾ ਸਮਾਨ ਸਮੂਨ ਅੱਗੇ ਕੰਸ ਜਿਹਨੂੰ ਅੰਗੀਠੀ ਕਹਿ ਦਿੰਦੇ ਆ, ਉੱਥੇ ਆ ਡੈਕੋਰੇਸ਼ਨ ਪੀਸ ਵਗੈਰਾ, ਫੋਟੋ ਫੋਟੋ ਇੱਧਰ ਵੇਖ ਧਰੀਆਂ ਹੁੰਦੀਆਂ ਸੀਗੀਆਂ।
ਹੂੰ। ਅੱਛਾ। ਹੂੰ। ਹੂੰ।
ਹਾਂ ਹਾਂ, ਤੇ ਇੱਥੇ ਹਾਂ ਮੈਂ ਤੈਨੂੰ ਹਾਸੇ ਵਾਲੀ ਗੱਲ ਸੁਣਾਵਾਂ।
ਹੂੰ।
ਤੇ ਇੱਥੇ ਨਾ ਡਰੈਸਿੰਗ ਟੇਬਲ ਪਿਆ ਹੁੰਦਾ ਸੀਗਾ, ਇੱਕਦਮ ਡਰੈਸਿੰਗ ਟੇਬਲ ਮੈਂ ਸਾਫ਼ ਕਰੀ ਜਾਵਾਂ ਤੇ ਵਿੱਚੋਂ ਕਿਤੇ ਨਾ ਕੰਪੋਜ਼ ਦੀ ਗੋਲੀ ਸੀ, ਤੇ ਰੂਬੀ ਤਾਂ ਉਹ ਗੋਲੀ ਚੱਕ ਕੇ ਖਾ ਗਈ।
ਹੂੰ। <laughs>
ਰੂਬੀ ਨੂੰ ਤਾਂ ਨਸ਼ਾ ਚੜ ਗਿਆ, ਰੂਬੀ ਤਾਂ ਸ਼ਰਾਬੀਆਂ ਵਾਂਗੂ ਫਿਰੇ ਭਾਈ।
ਅੱਛਾ। ਹੂੰ।
ਡੇਢ ਕੁ ਸਾਲ ਦੀ ਸੀਗੀ ਤੇ ਕਦੇ ਹੱਸਣ ਲੱਗ ਜੇ, ਕਦੇ ਡਿੱਗਣ ਜੇ ਲੱਗ ਜੇ।
ਅੱਛਾ।
ਅਸੀਂ ਤਾਂ ਡਰ ਗਏ ਨਾ, ਅਸੀਂ ਡਰਦੇ ਬਾਪੂ ਜੀ ਤੋਂ, ਅਸੀਂ ਵੀ ਡਰ ਗਏ ਬਾਪੂ ਜੀ ਤੋਂ ਵੀ ਲੜਨ ਗਿਆ ਕਿ ਤੁਸੀਂ ਕੁੜੀ ਨੂੰ ਕੀ ਖਵਾਤਾ।
ਹੂੰ। <laughs> ਹਾਂ।
ਫਿਰ ਅਸੀਂ ਨਲਕੇ ਤੇ ਲੈ ਗਏ ਉਹਨੂੰ।
ਅੱਛਾ।
ਨਲਕੇ ਤੇ ਗੰਜੀ ਜੀ ਹੁੰਦੀ ਸੀ, ਵਾਲ ਥੋੜੇ ਸੀ, ਤੇ ਨਲਕੇ ਤੇ ਨਲਕਾ ਗੇੜਨ ਲੱਗ ਗਏ, ਪਾਣੀ ਪਾ ਪਾ ਕੇ ਉਹਦੇ ਸਿਰ 'ਚ, ਫੇਰ ਅਸੀਂ ਉਹ ਠੀਕ ਕੀਤੀ।
<laughs> ਹਾਂ।
ਤੇ ਕਈ ਵਾਰੀ ਆਇਆ ਅਣਗਹਿਲੀ ਨਾਲ ਬੱਚਾ ਐ, ਗਲਤੀ ਆਪਦੀ ਗਲਤੀ ਹੁੰਦੀ ਆ, ਬੱਚੇ ਨੂੰ ਤਾਂ ਕੀ ਪਤਾ ਹੁੰਦਾ।
ਹਾਂ। ਹੂੰ। ਠੀਕ ਆ।
ਹਾਂ, ਫਿਰ ਅਸੀਂ ਪਾਣੀ ਪਾ ਪਾ ਕੇ ਠੀਕ ਕੀਤੀ, ਨਾਲ ਬਾਪੂ ਜੀ ਤੋਂ ਡਰ ਗਏ ਵੀ ਲੜਨਗੇ ਹੁਣ।
ਹੂੰ।
ਇੱਥੇ ਇੱਥੇ ਹੁੰਦਾ ਸੀ ਡਾਈਨਿੰਗ ਟੇਬਲ ਹੈਂ, ਡਾਈਨਿੰਗ ਟੇਬਲ ਤੇ ਟੀਵੀ ਧਰਿਆ ਹੁੰਦਾ ਸੀਗਾ, ਤੇ ਵੀ ਇੱਥੇ ਮੰਜੇ ਹੁੰਦੇ ਸੀਗੇ।
ਹੂੰ। ਅੱਛਾ। ਹੂੰ।
ਹਾਂ, ਤੇ ਇੱਥੇ ਕੁਰਸੀਆਂ ਹੁੰਦੀਆਂ ਸੀ। ਅਸੀਂ ਸਾਰੇ ਫਿਰ ਟੀਵੀ ਵੇਖਦੇ, ਸਾਰੇ ਇਕੱਠੇ ਬਹਿ ਕੇ ਟੀਵੀ ਵੇਖਦੇ।
ਹੂੰ। ਅੱਛਾ।
ਹਾਂ, ਤੇ ਕਈ ਵਾਰੀ ਚੈਨਲਾਂ ਪਿੱਛੇ ਵੀ ਰੌਲਾ ਪੈ ਜਾਂਦਾ ਨਾ, ਕਿਸੇ ਨੂੰ ਕੁਛ ਚਾਹੀਦਾ, ਕਿਸੇ ਨੂੰ ਕੁਛ।
<laughs> ਹਾਂ।
ਆ ਗਾਣੇ ਗੂਣੇ ਸਾਨੂੰ ਬਾਪੂ ਜੀ ਵੇਖਣ ਨਾ ਦਿੰਦੇ।
ਹੂੰ।
ਜਦੋਂ ਕਿਤੇ ਚਿੱਤਰਹਾਰ ਹੀ ਆਉਂਦਾ ਹੁੰਦਾ ਸੀ ਉਦੋਂ, ਜਦੋਂ ਕਿਤੇ ਚਿੱਤਰਹਾਰ ਆਉਂਦਾ ਤੇ ਫਿਰ ਬਾਪੂ ਜੀ ਬੰਦ ਕਰ ਦਿੰਦਾ ਨਾ, ਜਦੇ ਮੜਕਦੇ ਚਿੱਤਰਹਾਰ ਵੇਖਦੇ।
ਹੂੰ। <laughs>
ਅਸੀਂ ਬਾਪੂ ਜੀ ਨੂੰ ਵੇਖ ਕੇ ਜਦੋਂ ਰਿਮੋਟ ਆ ਕੇ ਫਿਰ ਵੇਖ ਕੇ ਬੰਦ ਕਰ ਦਿੰਦੇ ਸੀ।
ਹਾਂ।
ਉਹ ਰੇਡੀਓ ਵੀ ਨਹੀਂ ਸੁਣਨ ਦਿੰਦੇ ਸੀ ਸਾਨੂੰ।
ਅੱਛਾ।
ਹਾਂ, ਸਖਤ ਸੀ ਸੁਭਾਅ ਦੇ ਥੋੜ੍ਹੇ ਜਿਹੇ।
ਹੂੰ।
ਬਸ ਇੱਥੇ ਹੀ ਸਾਰੇ ਜਣੇ ਐਂ ਵਧੀਆ ਰਹੀ ਜਾਂਦੇ ਸੀਗੇ ਸਾਰੇ ਬੱਚੇ, ਤੇ ਸਾਰੇ ਬੱਚੇ ਨਾ ਆਪਸ ਵਿੱਚ ਹੈਂ ਖੇਡਦੇ ਵੀ ਬਹੁਤ ਸੀ ਤੇ ਲੜਦੇ ਵੀ ਬਹੁਤ ਸੀ ਨਾ।
ਹੂੰ।
ਹਨੀ ਤੇ ਰੰਮੀ ਲੜੀ ਜਾਣ ਹੈਂ, ਹਨੀ ਆਖੇ ਮੇਰੀਆਂ ਮਾਸੀਆਂ ਵੱਧ, ਰੰਮੀ ਆਖੇ ਮੇਰੀਆਂ ਮਾਸੀਆਂ ਵੱਧ ਹੈਂ, ਤੇ ਰੰਮੀ ਆਖੇ ਮੇਰੀ ਬਬਲੀ ਮਾਸੀ, ਉਹ ਆਖੇ ਮੇਰੀ ਘੁੱਗ ਮਾਸੀ, ਹਾਂ, ਉਹ ਆਖੇ ਮੇਰੀ ਅਮਰਜੀਤ ਮਾਸੀ, ਉਹ ਆਖੇ ਮੇਰੀ ਜਸਵੀਰ ਮਾਸੀ।
<laughs> ਅੱਛਾ। ਹੂੰ।
ਐ ਮਾਸੀਆਂ ਪਿੱਛੇ ਹੀ ਲੜੀ ਜਾਣ।
ਹੂੰ।
ਇਹ ਤਾਂ ਸਾਂਝਾ ਸੀ।
ਇਹ ਸਾਂਝਾ ਰੂਮ ਆ ਪੁਰਾਣੇ ਘਰ ਦਾ। ਹੂੰ। ਪਿਕਚਰਸ ਪੁਰਾਣੀਆਂ।
ਹਾਂ, ਸਾਰੇ ਇਕੱਠਾ ਕਰਕੇ ਰੱਖਿਆ ਪਿਆ।
ਇਹ ਕਿਹਦਾ?
ਇਹ ਕਮਰਾ ਸੀ ਤੇਰੇ ਚਾਚੇ ਜਗਦੀਸ਼ ਕਾ। ਆਹ ਫੋਟੋ ਤਾਂ ਉਹੀ ਉਦੋਂ ਦੀਆਂ ਹੀ ਪਈਆਂ, ਉਦੋਂ ਇੱਥੇ ਐਸੇ ਕਮਰੇ 'ਚ ਹੀ ਹੁੰਦੀਆਂ ਸੀਗੀਆਂ।
ਹੂੰ।
ਹਾਂ,
ਹੂੰ।
ਇਹ ਪਹਿਲਾਂ ਤਾਂ ਵੀਰ ਜੀ ਕਾ ਹੁੰਦਾ ਸੀ ਕਮਰਾ, ਹਰਪਾਲ ਵੀਰ ਜੀ ਕਾ, ਤੇ ਫਿਰ ਵੀਰ ਜੀ ਹਰੇ ਦੱਬਣ ਚਲੇ ਗਏ ਸੀ, ਫਿਰ ਜਗਮੀਤ ਹਰੇ ਹੁੰਦੇ ਸੀ ਇੱਥੇ।
ਅੱਛਾ। ਹੂੰ।
ਹੂੰ। ਔਰ ਉਹ ਫਿਰ ਸਾਰਾ ਸਮਾਨ ਇਹਨਾਂ ਨੇ ਇੱਥੇ ਰੱਖਤਾ ਨਾ, ਇਹਨਾਂ ਨੇ ਆਪਦਾ ਵੀ ਰੱਖਣਾ ਸੀਗਾ।
ਹੂੰ। ਆ ਫਰਨੀਚਰ ਲੱਗਦਾ ਸਾਰਾ।
ਹਾਂ ਹਾਂ ਹਾਂ, ਆਹ ਟੇਬਲ ਹੈ, ਆਹ ਵੀ ਕੰਪਿਊਟਰ ਦੇ ਹੀ ਹੈ, ਵੀਰ ਜੀ ਨੇ ਉੱਥੋਂ ਸਾਈਬਰ ਕੈਫੇ ਤੋਂ ਲਿਆਂਦੇ ਹੋਏ ਆ, ਦੋ ਤਾਂ ਆਪਣੇ ਉੱਧਰ ਪਏ ਆ ਤੇ ਆ ਤਿੰਨ ਚਾਰ ਇੱਧਰ ਹੈਗੇ ਆ।
ਹੂੰ। ਹੂੰ। ਹੂੰ।
ਹੂੰ। ਹਾਂ, ਕੋਠੇ ਤੇ, ਕੋਠੇ ਤੇ ਆ ਜਾ ਉੱਪਰ, ਆ ਜਾ ਉੱਪਰ ਵਿਖਾਵਾਂ ਤੈਨੂੰ।
ਕਿੱਧਰ ਜਾ ਰਹੇ? ਠੀਕ ਆ।
ਹਾਂ, ਆਹ ਸੇ ਟਾਹਲੀ ਆ ਇਹ, ਆ ਵੇ ਅਸੀਂ ਨਿੱਕੇ ਹੁੰਦੇ ਨਾ ਇਹਦੇ ਕਾਂਟੇ ਬਣਾ ਕੇ ਕੰਨਾਂ 'ਚ ਟੰਗ ਲੈਂਦੀਆਂ ਹੁੰਦੀਆਂ ਸੀ।
ਓ। ਅੱਛਾ। ਹੁਣ ਘਰ ਤਾਂ ਆਪਾਂ ਦੇਖ ਲਿਆ, ਬਟ ਹੁਣ ਇਹ ਪੁੱਛਦੇ ਆ ਮੰਮਾ ਨੂੰ ਕਿ ਇਹ ਛੱਡਿਆ ਕਿਉਂ? ਕਿਉਂਕਿ ਹਰਿਆਲੀ ਇੰਨੀ ਆ, ਨਹਿਰ ਦੇ ਕੋਲ ਆ ਤੇ ਖੁੱਲ੍ਹਾ ਡੁੱਲਾ ਘਰ ਆ, ਸਾਰਾ ਕੁਝ ਘਰੇ ਹੈਗਾ। ਮੰਮਾ, ਤੁਸੀਂ ਇੰਨਾ ਖੁੱਲ੍ਹ ਬਹਾਰਾ ਘਰ ਛੱਡਿਆ ਕਿਉਂ? ਸ਼ਹਿਰ 'ਚ ਕਿਉਂ ਗਏ?
ਪਤਾ ਹੈ, ਅਹ ਜਦੋਂ ਬੱਚੇ ਵੱਡੇ ਹੋ ਗਏ ਨਾ, ਬੱਚਿਆਂ ਨੇ ਪੜ੍ਹਨਾ ਸੀਗਾ ਸਕੂਲਾਂ 'ਚ, ਤੇ ਇੱਥੇ ਨਾ ਤਾਂ ਕੋਈ ਬੱਸ ਜਾਂਦੀ ਸੀ ਜੋਗਾਨੰਦ ਨੂੰ, ਨਾ ਹੁਣ ਤਾਂ ਥ੍ਰੀ ਵੀਲਰ ਚੱਲ ਗਏ, ਉਦੋਂ ਰਿਕਸ਼ੇ ਹੁੰਦੇ ਸੀ, ਨਾ ਹੀ ਰਿਕਸ਼ੇ ਆਉਂਦੇ ਸੀਗੇ, ਆਉਣ ਜਾਣ ਦਾ ਸਾਧਨ ਬਹੁਤਾ ਹੈ ਨਹੀਂ ਸੀ।
ਹੂੰ। ਹਾਂਜੀ। ਹਾਂਜੀ। ਹੂੰ।
ਤੇ ਹੀਰੋ ਹਾਂਡੇ 'ਤੇ ਅਸੀਂ ਪੰਜੇ ਜਾਂਦੇ ਹੁੰਦੇ ਸੀਗੇ ਸ਼ਹਿਰ 'ਚ, ਤੇ ਅਹ, ਤਾਂ ਕਰਕੇ ਸਾਨੂੰ ਬੱਚਿਆਂ ਕਰਕੇ ਸਾਨੂੰ ਸ਼ਹਿਰ 'ਚ ਜਾਣਾ ਪਿਆ।
<laughs> ਹੂੰ।
ਉੱਥੇ ਫਿਰ ਹੁਣ ਸ਼ਹਿ ਵੀ ਸਕੂਲ ਦੇ ਨੇੜੇ ਹੋ ਗਏ, ਫਿਰ ਇਹ ਜਿਉਂ-ਜਿਉਂ ਵੱਡੇ ਹੋ ਗਏ ਸਾਈਕਲਾਂ 'ਤੇ ਜਾਣ ਲੱਗ ਗਏ।
ਹੂੰ।
ਤੇਰੇ ਪਾਪਾ ਪਿੰਡ 'ਚ ਜਾਂਦੇ ਸੀ ਇੱਥੋਂ ਅੱਧੇ ਅ, ਬਠ- ਸਾਡੇ ਸਕੂਲ ਤੋਂ ਅੱਧਾ ਘੰਟਾ ਦੂਰ ਸੀ ਰਸਤਾ।
ਹਾਂਜੀ।
ਪਹਿਲਾਂ ਸਾਨੂੰ ਉਤਾਰਦੇ, ਅਸੀਂ ਜਾ ਕੇ ਸਕੂਲ 'ਚ ਬੈਠੇ ਰਹਿੰਦੇ, ਫਿਰ ਉਹ ਉੱਥੇ ਪਹੁੰਚਦੇ ਸੀ।
ਹੂੰ।
ਇਵੇਂ ਆਉਣ ਵੇਲੇ ਜਦੋਂ ਛੁੱਟੀ ਹੋ ਜਾਂਦੀ ਸੀ ਅੱਧਾ ਘੰਟਾ ਉੱਥੇ ਬੈਠੇ ਰਹਿੰਦੇ, ਤੇਰੇ ਪਾਪਾ ਲੈ ਕੇ ਆਉਂਦੇ ਸਾਨੂੰ।
ਅੱਛਾ। ਹੂੰ।
ਇਸ ਕਰਕੇ ਨਾ ਆਉਣ ਜਾਣ ਦਾ ਸਾਧਨ ਕਰਕੇ ਵੀ ਬੱਚਿਆਂ ਨੂੰ ਪੜ੍ਹਾਉਣਾ ਸੀ, ਤਾਂ ਸਾਨੂੰ ਸ਼ਹਿਰ 'ਚ ਜਾਣਾ ਪਿਆ, ਨਹੀਂ ਤਾਂ ਜੀਅ ਤਾਂ ਬਹੁਤ ਲੱਗਦਾ ਸੀ ਇੱਥੇ, ਸਾਰਿਆਂ ਦਾ ਵਧੀਆ ਸੀਗਾ।
ਹੂੰ। ਹਾਂਜੀ।
ਹਾਂ,
ਤੁਸੀਂ ਹੀਰੋ ਹੋਂਡਾ ਕਿਹੜੀ ਈਅਰ 'ਚ ਲਿਆ ਸੀ?
ਅਸੀਂ ਇਹ ਲਿਆ ਸੀ ਉੱਨੀ ਸੌ ਨੱਬੇ 'ਚ ਲਿਆ ਸੀ।
ਹੂੰ, ਉਦੋਂ ਤਾਂ ਇਹ ਬਹੁਤ ਨਵੀਂ ਚੀਜ਼ ਹੋਣੀ ਆ ਨਾ?
ਹਾਂ, ਪਹਿਲਾਂ ਜਾਵਾ ਹੁੰਦਾ ਸੀ, ਫਿਰ ਹੀਰੋ ਹਾਂਡਾ। ਹਾਂ, ਇਹ ਨਵੇਂ ਸਟਾਈਲ ਦਾ ਹੀ ਉਦੋਂ ਆਇਆ ਸੀਗਾ।
ਹੂੰ।
ਤੇ ਅਸੀਂ ਪੰਜੇ ਜਾਣੇ ਇਹਦੇ ਤੇ, ਰੰਮੀ ਤੇ ਜੁਗਨੂ ਤੋਂ ਅੱਗੇ ਬਹਿ ਜਾਂਦੇ ਹਨਾ। ਉਹ ਤਾਂ ਸੱਚ ਨੱਬੇ 'ਚ ਤਾਂ ਜੁਗਨੂ ਵੀ ਹੈ ਨਹੀਂ ਸੀਗਾ, ਤੇ ਰੰਮੀ ਤੇ ਰੂਬੀ ਸੀ।
ਹਾਂਜੀ। ਹੂੰ। <laughs> ਠੀਕ ਹੈ।
ਤੇ ਫਿਰ ਜਦੋਂ ਜੁਗਨੂ ਵੀ ਹੋ ਗਿਆ, ਅਹ, ਉਹਨੂੰ ਅਸੀਂ ਜਦੋਂ ਪੜ੍ਹਨ ਵੀ ਲਾਉਣਾ ਸੀ ਹਨਾ, ਤਾਂ ਹੀ ਉੱਧਰ ਜਾਣਾ ਪਿਆ ਨਾ।
ਹੂੰ।
ਤੇ ਅਸੀਂ ਬਾਜ਼ਾਰ ਵੀ ਜਾਂਦੇ ਨਾ, ਤੇ ਰੰਮੀ ਤੇ ਜੁਗਨੂ ਨੂੰ ਤਾਂ ਅੱਗੇ ਬਹਾ ਲੈਂਦੇ ਤੇਰੇ ਪਾਪਾ, ਰੂਬੀ ਨੂੰ ਅਸੀਂ ਵਿਚਾਲੇ ਬਹਾ ਲੈਂਦੇ।
ਹੂੰ। ਅੱਛਾ।
ਤੇ ਬੱਚੇ ਨਾ ਸਾਨੂੰ ਵੇਖ ਕੇ ਕਰਨ ਲੱਗ ਜਾਂਦੇ ਹੀਰੋ ਹਾਂਡਾ ਉੱਚੀ ਉੱਚੀ ਆ।
<laughs>
ਤੇਰੇ ਪਾਪਾ ਆਂਦੇ ਵੇਖਿਆ ਆਪਾਂ ਹੀਰੋ ਹਾਂਡੇ ਵਾਲਿਆਂ ਦੀ ਮਸ਼ਹੂਰੀ ਕਰੀ ਜਾਂਦੇ ਹਾਂ।
ਹਾਂਜੀ।
ਹਾਂ, ਵੀ ਉਹਨਾਂ ਨੂੰ ਆਪਾਂ ਨੂੰ ਵੀ ਦੇਣਾ ਚਾਹੀਦਾ ਕੁਛ, ਵੀ ਆਪਾਂ ਮਸ਼ਹੂਰੀ ਕਰਦੇ।
ਹਾਂ।
ਜਿੱਥੇ ਵੀ ਅਸੀਂ ਜਾਂਦੇ ਬੱਚੇ ਸਾਨੂੰ ਪੰਜਾਂ ਨੂੰ ਵੇਖ ਕੇ ਤੇ ਬੱਚੇ ਰੌਲਾ ਪਾਉਣ ਲੱਗ ਜਾਂਦੇ ਹੀਰੋ ਹਾਂਡਾ ਐਂ ਕਰਨ ਲੱਗ ਸੀ ਵੀ ਨਵਾਂ ਨਵਾਂ ਇਹ ਵਧੀਆ ਸੀਗਾ ਉਦੋਂ।
ਹਾਂਜੀ। ਹੂੰ। ਠੀਕ ਆ।
ਹਾਂ।
ਜਿਵੇਂ ਤੁਸੀਂ ਜੁਆਇੰਟ ਫੈਮਿਲੀ 'ਚ ਸੀਗੇ ਤੇ ਕੰਮ ਕਾਰ ਦਾ ਔਖਾ ਨਹੀਂ ਸੀ ਹੁੰਦਾ ਇੰਨੇ ਜਾਣੇ?
ਨਹੀਂ, ਕੋਈ ਔਖਾ ਨਹੀਂ ਲੱਗਦਾ ਸੀਗਾ। ਤੇ ਅਮ, ਪੰਜ ਛੇ ਮੱਝਾਂ ਹੁੰਦੀਆਂ ਸੀ, ਅਸੀਂ ਧਾਰਾਂ ਵੀ ਆਪ ਕੱਢਦੀਆਂ ਤੇ ਅਹ, ਗੋਹਾ ਕੂੜਾ ਵੀ ਅਸੀਂ ਆਪ ਸਿੱਟਦੀਆਂ ਤੇ ਦਾਣਾ ਨੀਰਾ ਤੇਰੇ ਪਾਪਾ ਹਰੇ, ਤੇਰੇ ਚਾਚੀ ਹਰੇ ਰਲਾ ਦਿੰਦੇ ਸੀ, ਹਨਾ, ਤੇ ਨਹਿਰ ਤੋਂ ਉੱਥੋਂ ਪਾਣੀ ਪਿਆ ਲਿਆਉਂਦੇ ਸੀ, ਨਵਾ ਲਿਆਉਂਦੇ ਸੀਗੇ।
ਹੂੰ। ਹਾਂਜੀ। ਹੂੰ। ਹੂੰ। ਹਾਂਜੀ।
ਇਸੇ ਤਰ੍ਹਾਂ ਜਿਹੜੀ ਇੰਨੇ ਜਣਿਆਂ ਦੀ ਰੋਟੀ ਹੁੰਦੀ ਸੀਗੀ, ਹਨਾ, ਤੇ ਉਦੋਂ ਗੈਸ ਤੇ ਤਾਂ ਹੁੰਦੇ ਨਹੀਂ ਸੀ, ਚੁੱਲ੍ਹੇ ਤੇ ਬਣਾਉਂਦੇ ਹੁੰਦੇ ਸੀਗੇ।
ਹੂੰ। ਹੂੰ।
ਤੇ ਵਾਰੀ ਨਾਲ ਪਕਾ ਲੈਂਦੀਆਂ ਸੀ, ਇੱਕ ਜਣੀ ਨੇ ਸਵੇਰੇ ਬਣਾ ਲਈ, ਇੱਕ ਨੇ ਸ਼ਾਮ ਨੂੰ ਬਣਾ ਲਈ, ਜਾਂ ਤੰਦੂਰ ਰੋਟੀਆਂ ਲਾ ਲੈਂਦੇ ਸੀਗੇ।
ਹੂੰ, ਠੀਕ ਹੈ।
ਤੇ ਐਵੇਂ ਸਾਰੇ ਕੰਮ ਇੱਕ ਤਰ੍ਹਾਂ ਨਾਲ ਵੰਡੇ ਜਿਹੇ ਹੀ ਹੋਏ ਸੀਗੇ, ਤਿੰਨਾਂ ਨੂੰ ਥੋੜਾ ਥੋੜਾ ਹੀ ਆਉਂਦਾ ਸੀ ਸਾਨੂੰ। ਤੇਰੀ ਆਂਟੀ ਕਰਮਜੀਤ ਤਾਂ ਉਦੋਂ ਦੱਬ ਵਾਲੀ ਸੀ, ਅਸੀਂ ਛੋਟੀਆਂ ਤਿੰਨੇ ਸੀ।
ਠੀਕ ਹੈ। ਹਾਂਜੀ।
ਸਾਨੂੰ ਵੰਡਿਆ ਵੰਡਿਆ ਹੀ ਆਉਂਦਾ ਸੀਗਾ ਵੀ ਕੋਈ ਇੰਨਾ ਬਹੁਤਾ ਨਹੀਂ ਹੁੰਦਾ ਸੀ। ਐਤਵਾਰ ਨੂੰ ਕੱਪੜੇ ਧੋ ਲੈਂਦੇ ਉੱਥੇ ਮੋਟਰ ਤੇ ਬਹਿ ਕੇ, ਕੋਈ ਧੋਈ ਜਾਂਦੀ, ਕੋਈ ਸੁੱਕਣੇ ਪਾਈ ਜਾਂਦੀ, ਉਦੋਂ ਮਸ਼ੀਨ ਵੀ ਹੈ ਨਹੀਂ ਸੀਗੀ।
ਹਾਂਜੀ। <chuckles> ਠੀਕ ਹੈ।